ਕਿਹਾ ਜਾਂਦਾ ਹੈ ਕਿ ਸ਼ਬਦ ਸਭ ਤੋਂ ਸ਼ਕਤੀਸ਼ਾਲੀ ਹਥਿਆਰ ਹੋ ਸਕਦੇ ਨੇ। ਭਾਵੇਂ ਹੀ ਉਹ ਕਿਸੇ ਨੂੰ ਸਰੀਰਕ ਤੌਰ 'ਤੇ ਦੁਖੀ ਨਹੀਂ ਕਰਦੇ, ਪਰ ਇਹ ਭਾਵਨਾਤਮਕ ਦਰਦ ਦਾ ਕਾਰਨ ਬਣ ਸਕਦੇ ਨੇ। ਸ਼ਬਦ ਸਾਨੂੰ ਤਾਕਤ ਦੇ ਸਕਦੇ ਨੇ, ਪਰ ਜੇ ਅਸੀਂ ਬਿਨਾਂ ਸੋਚੇ ਸਮਝੇ ਬੋਲਦੇ ਹਾਂ ਤਾਂ ਉਹ ਸਾਨੂੰ ਕਮਜ਼ੋਰ ਵੀ ਕਰ ਸਕਦੇ ਨੇ। ਸਹੀ ਸਮੇਂ 'ਤੇ ਮਿਹਰਬਾਨੀ ਤੇ ਸਮਝਦਾਰੀ ਨਾਲ ਬੋਲਣ ਨਾਲ ਸਫਲਤਾ ਮਿਲ ਸਕਦੀ ਹੈ, ਪਰ ਬੇਰਹਿਮੀ ਨਾਲ ਜਾਂ ਗਲਤ ਸਮੇਂ 'ਤੇ ਬੋਲਣਾ ਸਾਡੀ ਜ਼ਿੰਦਗੀ ਨੂੰ ਮੁਸ਼ਕਲ ਬਣਾ ਸਕਦਾ ਹੈ। ਇਸ ਲਈ ਚੁੱਪ ਬਹੁਤ ਜ਼ਰੂਰੀ ਹੈ। ਚੁੱਪ ਸਾਡੇ ਮਨ ਨੂੰ ਸ਼ਾਂਤ ਕਰਨ, ਸਾਡੀਆਂ ਭਾਵਨਾਵਾਂ ਨੂੰ ਕਾਬੂ ਕਰਨ, ਆਪਣੇ ਆਪ ਨਾਲ ਤੇ ਦੂਜਿਆਂ ਨਾਲ ਜੁੜਨ ਵਿੱਚ ਸਾਡੀ ਮਦਦ ਕਰਦੀ ਹੈ। ਇਸ ਲਈ ਅੱਜ ਮੈਂ ਤੁਹਾਨੂੰ ਇਸ ਰੌਲੇ ਰੱਪੇ ਵਾਲੀ ਦੁਨੀਆ ਵਿੱਚ ਚੁੱਪ ਦੀ ਮਹੱਤਤਾ ਬਾਰੇ ਇੱਕ ਕਹਾਣੀ ਸੁਣਾਵਾਂਗਾ। ਇਸ ਲਈ ਕਹਾਣੀ ਵਿਚਲੇ ਸੰਦੇਸ਼ ਨੂੰ ਸਮਝਣ ਲਈ ਅੰਤ ਤੱਕ ਧਿਆਨ ਨਾਲ ਸੁਣੋ। ਇੱਕ ਵਾਰ ਦੀ ਗੱਲ ਹੈ, ਇੱਕ ਰਾਜਕੁਮਾਰ ਸੀ ਜੋ ਹਮੇਸ਼ਾ ਥੱਕਿਆ, ਨਿਰਾਸ਼ ਤੇ ਪਰੇਸ਼ਾਨ ਰਹਿੰਦਾ ਸੀ। ਇੱਕ ਦਿਨ ਉਸਨੇ ਨੇੜੇ ਦੇ ਜੰਗਲ ਵਿੱਚ ਰਹਿੰਦੇ ਇੱਕ ਸਾਧੂ ਤੋਂ ਮਦਦ ਲੈਣ ਦਾ ਫੈਸਲਾ ਕੀਤਾ। ਸਾਧੂ ਨੂੰ ਮਿਲਣ ਤੇ ਰਾਜਕੁਮਾਰ ਨੇ ਕਿਹਾ, ਹੇ ਪੂਜਨੀਕ ਮਹਾਰਾਜ, ਮੇਰੇ ਕੋਲ ਦੌਲਤ, ਪ੍ਰਸਿੱਧੀ ਤੇ ਸਾਰੇ ਐਸ਼ੋ-ਆਰਾਮ ਹੋਣ ਦੇ ਬਾਵਜੂਦ ਮੇਰਾ ਇਹ ਮਨ ਬਹੁਤ ਅਸ਼ਾਂਤ ਹੈ। ਕਿਰਪਾ ਕਰਕੇ ਇਸ ਬੇਚੈਨ ਮਨ ਤੋਂ ਛੁਟਕਾਰਾ ਪਾਉਣ ਲਈ ਮੇਰੀ ਮਦਦ ਕਰੋ। ਸਾਧੂ ਨੇ ਉਸ ਪਰੇਸ਼ਾਨ ਰਾਜਕੁਮਾਰ ਵੱਲ ਦੇਖਿਆ ਤੇ ਜਵਾਬ ਦਿੱਤਾ, ਰਾਜਕੁਮਾਰ, ਸਾਰੇ ਜਵਾਬ ਤੁਹਾਡੇ ਅੰਦਰ ਪਏ ਨੇ ਤੇ ਖੋਜਣ ਦੀ ਉਡੀਕ ਕਰ ਰਹੇ ਨੇ। ਮੈਂ ਤੁਹਾਨੂੰ ਜਾਣਕਾਰੀ ਦੇ ਸਕਦਾ, ਪਰ ਤੁਹਾਨੂੰ ਬਿਨਾਂ ਕਿਸੇ ਇਤਰਾਜ਼ ਦੇ ਮੇਰੀਆਂ ਹਦਾਇਤਾਂ ਦੀ ਪਾਲਣਾ ਕਰਨੀ ਪਵੇਗੀ। ਰਾਜਕੁਮਾਰ ਨੇ ਹਾਮੀ ਭਰੀ ਤੇ ਕਿਹਾ ਕਿ ਮੈਂ ਤੁਹਾਡੇ ਵਚਨਾਂ ਦੀ ਪਾਲਣਾ ਕਰਨ ਲਈ ਤਿਆਰ ਹਾਂ। ਸਾਧੂ ਨੇ ਗੰਭੀਰ ਹੋ ਕੇ ਕਿਹਾ ਕਿ ਅੱਛਾ ਸੁਣੋ, ਅਗਲੇ ਇੱਕੀ ਦਿਨਾਂ ਤੱਕ ਤੁਸੀਂ ਮੇਰੇ ਮੱਠ ਵਿੱਚ ਰਹੋਗੇ ਤੇ ਇੱਕ ਆਮ ਵਿਅਕਤੀ ਵਾਂਗ ਰਹੋਗੇ। ਇਸ ਸਮੇਂ ਦੌਰਾਨ ਤੁਸੀਂ ਵੱਧ ਤੋਂ ਵੱਧ ਸਮਾਂ ਚੁੱਪ ਵਿੱਚ ਬਿਤਾਓਗੇ, ਜਿੰਨਾ ਸੰਭਵ ਹੋ ਸਕੇ ਘੱਟ ਬੋਲੋਗੇ। ਸੋ ਦ੍ਰਿੜ ਇਰਾਦੇ ਨਾਲ ਰਾਜਕੁਮਾਰ ਨੇ ਇਹ ਚੁਣੌਤੀ ਸਵੀਕਾਰ ਕੀਤੀ ਤੇ ਚੁੱਪ ਨੂੰ ਗਲੇ ਲਗਾ ਲਿਆ। ਪਹਿਲੇ ਦਿਨ ਉਸ ਨੂੰ ਚੁੱਪ ਰਹਿਣਾ ਬੜਾ ਔਖਾ ਲੱਗਿਆ, ਕਿਉਂਕਿ ਉਸ ਨੂੰ ਇਸ ਦੀ ਆਦਤ ਨਹੀਂ ਸੀ। ਉਸ ਦਾ ਮਨ ਕਈ ਸਵਾਲਾਂ ਤੇ ਵਿਚਾਰਾਂ ਨਾਲ ਬੇਚੈਨ ਸੀ। ਉਹ ਕੋਈ ਗੱਲ ਕਰਨਾ ਚਾਹੁੰਦਾ ਸੀ, ਪਰ ਉਸਨੇ ਚੁੱਪ ਰਹਿਣ ਦੀ ਕੋਸ਼ਿਸ਼ ਕੀਤੀ। ਕਿਸੇ ਨਾ ਕਿਸੇ ਤਰ੍ਹਾਂ ਉਸਨੇ ਦਿਨ ਭਰ ਚੁੱਪ ਧਾਰੀ ਰੱਖੀ। ਦੂਜਾ ਦਿਨ ਆਇਆ, ਜੋ ਪਹਿਲੇ ਦਿਨ ਨਾਲੋਂ ਥੋੜ੍ਹਾ ਘੱਟ ਔਖਾ ਸੀ, ਪਰ ਫਿਰ ਵੀ ਉਹ ਸੰਘਰਸ਼ ਕਰ ਰਿਹਾ ਸੀ। ਜਿਵੇਂ-ਜਿਵੇਂ ਰਾਤ ਨੇੜੇ ਆਈ, ਉਸ ਨੂੰ ਅਚਾਨਕ ਅਚਨਚੇਤ ਸ਼ਾਂਤੀ ਤੇ ਖੁਸ਼ੀ ਦੀ ਭਾਵਨਾ ਮਹਿਸੂਸ ਹੋਣ ਲੱਗੀ, ਜਿਵੇਂ ਕਿਸੇ ਨੇ ਕੋਈ ਜਾਦੂ ਜਿਹਾ ਕਰ ਦਿੱਤਾ ਹੋਵੇ। ਇਸ ਨਾਲ ਉਹ ਸੋਚਾਂ ਵਿੱਚ ਪੈ ਗਿਆ ਤੇ ਥੋੜ੍ਹਾ ਪਰੇਸ਼ਾਨ ਵੀ ਹੋ ਗਿਆ।
ਕਿਉਂਕਿ ਉਹ ਸਮਝ ਨਹੀਂ ਸਕਿਆ ਕਿ ਉਸ ਦੀ ਬੇਚੈਨੀ ਦੂਰ ਕਿਉਂ ਹੋ ਰਹੀ ਹੈ। ਅਗਲੇ ਦਿਨ ਰਾਜਕੁਮਾਰ ਨੇ ਇਕਾਂਤ ਵਿੱਚ ਸਮਾਂ ਬਿਤਾਇਆ। ਅਸਮਾਨ ਵਿੱਚ ਕੁਦਰਤ ਦੇ ਨਜ਼ਾਰੇ, ਫੁੱਲਾਂ, ਪੌਦਿਆਂ ਤੇ ਪੰਛੀਆਂ ਨੂੰ ਨਿਹਾਰਦਾ ਰਿਹਾ। ਜ਼ਿੰਦਗੀ ਵਿੱਚ ਪਹਿਲੀ ਵਾਰ ਉਸਨੇ ਆਪਣੇ ਆਲੇ-ਦੁਆਲੇ ਕੁਦਰਤੀ ਸੁੰਦਰਤਾ ਦਾ ਇੱਕ ਸੋਹਣਾ ਜਿਹਾ ਅਨੁਭਵ ਕੀਤਾ। ਉਹ ਆਪਣੇ ਆਲੇ-ਦੁਆਲੇ ਦੀ ਕੁਦਰਤ ਨੂੰ ਦੇਖ ਰਿਹਾ ਸੀ ਤੇ ਉਸ ਵਿੱਚ ਗੁਆਚਦਾ ਜਾ ਰਿਹਾ ਸੀ। ਜਿਵੇਂ-ਜਿਵੇਂ ਦੋ ਹਫ਼ਤੇ ਬੀਤੇ, ਉਸ ਦੇ ਮਨ ਵਿਚਲੀਆਂ ਸਾਰੀਆਂ ਸੋਚਾਂ ਤੇ ਕਲਪਨਾਵਾਂ ਦੂਰ ਹੋਣ ਲੱਗੀਆਂ ਤੇ ਉਹ ਬਹੁਤ ਸ਼ਾਂਤ ਤੇ ਸਥਿਰ ਮਹਿਸੂਸ ਕਰਨ ਲੱਗਾ। ਸੋ ਪੰਦਰਵੇਂ ਦਿਨ ਉਸ ਦੀਆਂ ਅੱਖਾਂ ਆਪਣੇ ਆਪ ਬੰਦ ਹੋ ਗਈਆਂ ਤੇ ਉਹ ਧਿਆਨ ਦੀ ਡੂੰਘੀ ਅਵਸਥਾ ਵਿੱਚ ਦਾਖਲ ਹੋ ਗਿਆ। ਰਾਜਕੁਮਾਰ ਨੇ ਇੱਕ ਡੂੰਘੀ ਅੰਦਰੂਨੀ ਸ਼ਾਂਤੀ ਦਾ ਅਨੁਭਵ ਕੀਤਾ। ਆਖਰੀ ਹਫ਼ਤਾ ਡੂੰਘੇ ਸਿਮਰਨ ਵਿੱਚ ਬਿਤਾਉਣ ਤੋਂ ਬਾਅਦ ਉਹ ਉਸ ਸਾਧੂ ਦੇ ਕੋਲ ਆਇਆ ਤੇ ਉਸ ਦੇ ਸਾਹਮਣੇ ਬੈਠ ਗਿਆ। ਸਾਧੂ ਨੇ ਉਸ ਦੇ ਚਿਹਰੇ ਤੇ ਗਹਿਰੀ ਸ਼ਾਂਤੀ ਵੇਖ ਕੇ ਕਿਹਾ, ਹੁਣ ਤੁਸੀਂ ਬੋਲ ਸਕਦੇ ਹੋ। ਆਪਣੀ ਚੁੱਪ ਨੂੰ ਤੋੜਦਿਆਂ ਰਾਜਕੁਮਾਰ ਨੇ ਕਿਹਾ, ਮਹਾਰਾਜ, ਤੁਹਾਡੀ ਅਗਵਾਈ ਸਦਕਾ ਮੈਨੂੰ ਆਪਣੀ ਬੇਚੈਨੀ ਦੀ ਜੜ੍ਹ ਦਾ ਪਤਾ ਲੱਗ ਗਿਆ ਹੈ। ਉਸਨੇ ਕਿਹਾ ਕਿ ਮੈਂ ਬਹੁਤ ਜ਼ਿਆਦਾ ਗੱਲਾਂ ਕਰਦਾ ਸੀ, ਲੋਕਾਂ ਤੇ ਬਹੁਤ ਜ਼ਿਆਦਾ ਊਰਜਾ ਖਰਚ ਕਰਦਾ ਸੀ ਤੇ ਅਕਸਰ ਉਹਨਾਂ ਬਾਰੇ ਨਕਾਰਾਤਮਕ ਸੋਚਦਾ ਸੀ, ਮਾੜਾ ਸੋਚਦਾ ਸੀ। ਇਸ ਬਹੁਤ ਜ਼ਿਆਦਾ ਬੋਲਣ ਤੇ ਨਕਾਰਾਤਮਕ ਸੋਚ ਨੇ ਮੇਰਾ ਸਮਾਂ ਬਰਬਾਦ ਕੀਤਾ ਤੇ ਮੇਰੇ ਮਨ ਨੂੰ ਪਰੇਸ਼ਾਨ ਕੀਤਾ ਹੋਇਆ ਸੀ। ਸਿੱਟੇ ਵਜੋਂ ਮੈਂ ਆਪਣਾ ਕੰਮ ਪ੍ਰਭਾਵਸ਼ਾਲੀ ਢੰਗ ਨਾਲ ਨਹੀਂ ਕਰ ਸਕਿਆ ਤੇ ਲਗਭਗ ਹਰ ਚੀਜ਼ ਵਿੱਚ ਅਸਫਲ ਰਹਿਣ ਲੱਗਾ। ਇਹਨਾਂ ਲਗਾਤਾਰ ਅਸਫਲਤਾਵਾਂ ਨੇ ਮੈਨੂੰ ਹੋਰ ਵੀ ਉਦਾਸ ਤੇ ਨਾਰਾਜ਼ ਕਰ ਦਿੱਤਾ। ਹਾਲਾਂਕਿ ਇਹ ਇੱਕੀ ਦਿਨ ਬਹੁਤ ਹੀ ਪਰਿਵਰਤਨਸ਼ੀਲ ਸਨ। ਹੁਣ ਮੈਨੂੰ ਲੱਗਦਾ ਹੈ ਕਿ ਮੈਂ ਸੱਚਮੁੱਚ ਆਪਣੀ ਜ਼ਿੰਦਗੀ ਜੀ ਰਿਹਾ ਤੇ ਮੈਨੂੰ ਇਹ ਅਹਿਸਾਸ ਹੋਇਆ ਕਿ ਇਸ ਤੋਂ ਪਹਿਲਾਂ ਮੈਂ ਇਸ ਨੂੰ ਗਲਤ ਤਰੀਕੇ ਨਾਲ ਜੀ ਰਿਹਾ ਸੀ। ਮੈਂ ਇਹ ਵੀ ਸਿੱਖਿਆ ਹੈ ਕਿ ਸਾਨੂੰ ਜ਼ਬਰਦਸਤੀ ਸਿਮਰਨ ਕਰਨ ਦੀ ਲੋੜ ਨਹੀਂ ਹੈ, ਸਗੋਂ ਇਹ ਕੁਦਰਤੀ ਤੌਰ ਤੇ ਵਾਪਰਦਾ ਹੈ। ਇਹ ਸੁਣ ਕੇ ਸਾਧੂ ਨੇ ਜਵਾਬ ਦਿੱਤਾ, ਰਾਜਕੁਮਾਰ, ਤੁਸੀਂ ਇਸ ਸੰਘਰਸ਼ ਵਿੱਚ ਇਕੱਲੇ ਨਹੀਂ ਹੋ। ਦੁਨੀਆ ਵਿੱਚ ਬਹੁਤ ਸਾਰੇ ਲੋਕ ਬੇਚੈਨ ਨੇ ਕਿਉਂਕਿ ਉਹ ਬਹੁਤ ਜ਼ਿਆਦਾ ਬੋਲਦੇ ਨੇ। ਜ਼ਿਆਦਾ ਬੋਲਣਾ ਸਾਨੂੰ ਥਕਾ ਦਿੰਦਾ ਹੈ ਤੇ ਸਾਡੇ ਮਨ ਨੂੰ ਬੇਚੈਨ ਕਰ ਦਿੰਦਾ ਹੈ। ਹਾਲਾਂਕਿ ਚੁੱਪ ਰਹਿਣ ਨਾਲ ਸਾਡੇ ਸ਼ਬਦਾਂ ਦਾ ਪ੍ਰਭਾਵ ਵੱਧਦਾ ਹੈ ਤੇ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ। ਅਕਸਰ ਚੁੱਪ ਰਹਿਣ ਤੋਂ ਬਾਅਦ ਜਦੋਂ ਅਸੀਂ ਕੋਈ ਸ਼ਬਦ ਬੋਲਦੇ ਹਾਂ ਤਾਂ ਉਹਨਾਂ ਦਾ ਹੋਰ ਵੀ ਜ਼ਿਆਦਾ ਪ੍ਰਭਾਵ ਪੈਂਦਾ ਹੈ। ਇਸ ਲਈ ਬੋਲਣਾ ਉਦੋਂ ਹੀ ਸਭ ਤੋਂ ਵਧੀਆ ਹੁੰਦਾ ਹੈ ਜਦੋਂ ਇਹ ਸਾਡੇ ਤੇ ਦੂਜਿਆਂ ਲਈ ਅਸਲ ਵਿੱਚ ਜ਼ਰੂਰੀ ਹੋਵੇ ਤੇ ਲਾਭਦਾਇਕ ਹੋਵੇ। ਦੋਸਤੋ, ਜੇਕਰ ਅਸੀਂ ਆਪਣੇ ਜੀਵਨ ਵਿੱਚ ਦੇਖੀਏ ਤਾਂ ਪਤਾ ਲੱਗੇਗਾ ਕਿ ਦੁਨੀਆ ਵਿੱਚ ਬਹੁਤ ਸਾਰੇ ਲੋਕ ਮਾਨਸਿਕ ਬੇਚੈਨੀ ਦਾ ਸ਼ਿਕਾਰ ਹੋਏ ਵੇ ਨੇ ਤੇ ਬਹੁਤ ਜ਼ਿਆਦਾ ਬੋਲਣਾ ਮਨ ਨੂੰ ਪਰੇਸ਼ਾਨ ਕਰਨ ਦਾ ਇੱਕ ਮੁੱਖ ਕਾਰਨ ਹੈ।
ਅੱਜ ਵੀ ਬਹੁਤ ਸਾਰੇ ਲੋਕ ਅਜਿਹੇ ਤਰੀਕੇ ਨਾਲ ਬੋਲਦੇ ਰਹਿੰਦੇ ਨੇ ਜਿਸ ਨਾਲ ਦੂਜਿਆਂ ਨੂੰ ਦੁੱਖ ਪਹੁੰਚਦਾ ਹੈ, ਤੇ ਬਹੁਤ ਜ਼ਿਆਦਾ ਬੋਲਣ ਦੀ ਇਹ ਆਦਤ ਉਹਨਾਂ ਦੇ ਜੀਵਨ ਨੂੰ ਕਈ ਸਮੱਸਿਆਵਾਂ ਵੱਲ ਲੈ ਜਾਂਦੀ ਹੈ। ਜਦੋਂ ਲੋਕ ਮਹਾਤਮਾ ਬੁੱਧ ਨੂੰ ਪੁੱਛਦੇ ਸੀ ਕਿ ਉਹ ਜ਼ਿਆਦਾਤਰ ਸਮਾਂ ਚੁੱਪ ਕਿਉਂ ਰਹਿੰਦੇ ਨੇ, ਤਾਂ ਉਹ ਕਹਿੰਦੇ ਸੀ ਕਿ ਮੈਂ ਆਪਣੇ ਅੰਦਰ ਡੂੰਘਾਈ ਵਿੱਚ ਡੁੱਬਣ ਲਈ ਚੁੱਪ ਰਹਿੰਦਾ ਹਾਂ, ਕਿਉਂਕਿ ਚੁੱਪ ਸੱਚਮੁੱਚ ਆਪਣੇ ਆਪ ਨੂੰ ਜਾਣਨ ਦਾ ਪਹਿਲਾ ਕਦਮ ਹੈ। ਚੁੱਪ ਤੋਂ ਬਿਨਾਂ ਆਪੇ ਦੀ ਖੋਜ ਅਸੰਭਵ ਹੈ। ਮਹਾਤਮਾ ਬੁੱਧ ਨੇ ਦੂਜਿਆਂ ਨੂੰ ਜ਼ਿਆਦਾਤਰ ਸਮਾਂ ਚੁੱਪ ਰਹਿਣ ਤੇ ਘੱਟ ਬੋਲਣ ਦੀ ਸਲਾਹ ਦਿੱਤੀ ਹੈ। ਜ਼ਿਆਦਾ ਬੋਲਣ ਨਾਲ ਸਰੀਰਕ ਤੇ ਮਾਨਸਿਕ ਸ਼ਕਤੀ ਦੀ ਕਮੀ ਹੋ ਜਾਂਦੀ ਹੈ। ਜਦੋਂ ਅਸੀਂ ਚੁੱਪ ਹੋ ਜਾਂਦੇ ਹਾਂ ਤਾਂ ਘੱਟ ਝਗੜੇ, ਘੱਟ ਬੇਚੈਨੀ ਤੇ ਘੱਟ ਬਹਿਸ ਹੁੰਦੀ ਹੈ। ਬਹੁਤ ਜ਼ਿਆਦਾ ਗੱਲ ਕਰਨ ਵਾਲੇ ਲੋਕ ਅਕਸਰ ਇੱਕ ਕੰਮ ਤੇ ਧਿਆਨ ਕੇਂਦਰਿਤ ਕਰਨ ਲਈ ਸੰਘਰਸ਼ ਕਰਦੇ ਰਹਿੰਦੇ ਨੇ। ਸਿੱਟੇ ਵਜੋਂ ਹੋ ਸਕਦਾ ਹੈ ਕਿ ਉਹ ਆਪਣੇ ਟੀਚਿਆਂ ਤੇ ਪੂਰੀ ਤਰ੍ਹਾਂ ਧਿਆਨ ਨਾ ਦੇ ਸਕਣ ਤੇ ਸਫਲ ਨਾ ਹੋਣ। ਉਹ ਜ਼ਿੰਦਗੀ ਦੇ ਸਹੀ ਅਰਥਾਂ ਨੂੰ ਸਮਝਣ ਵਿੱਚ ਵੀ ਅਸਫਲ ਰਹਿੰਦੇ ਨੇ। ਦੂਜੇ ਪਾਸੇ ਜੋ ਲੋਕ ਘੱਟ ਬੋਲਦੇ ਨੇ, ਉਹ ਅਕਸਰ ਦੂਜਿਆਂ ਤੋਂ ਆਦਰ ਸਤਿਕਾਰ ਕਮਾਉਂਦੇ ਨੇ, ਕਿਉਂਕਿ ਲੋਕ ਉਹਨਾਂ ਤੇ ਭਰੋਸਾ ਕਰਦੇ ਨੇ ਤੇ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਦਿੰਦੇ ਨੇ। ਚੁੱਪ ਰਹਿਣ ਨਾਲ ਸਾਨੂੰ ਧੀਰਜ ਰੱਖਣ ਵਿੱਚ ਮਦਦ ਮਿਲਦੀ ਹੈ। ਇਹ ਸਾਨੂੰ ਵਧੇਰੇ ਜਾਗਰੂਕ ਹੋਣ ਵਿੱਚ ਵੀ ਮਦਦ ਕਰਦੀ ਹੈ। ਜੋ ਵਿਅਕਤੀ ਹਰ ਰੋਜ਼ ਕੁਝ ਸਮੇਂ ਲਈ ਚੁੱਪ ਰਹਿੰਦਾ ਹੈ, ਉਹ ਇੱਕ ਡੂੰਘੇ ਧਿਆਨ ਵਿੱਚ ਪ੍ਰਵੇਸ਼ ਕਰ ਸਕਦਾ ਹੈ। ਚੁੱਪ ਸਾਡੇ ਦਿਮਾਗ ਨੂੰ ਉਤੇਜਿਤ ਕਰ ਸਕਦੀ ਹੈ, ਸਾਡੇ ਤਣਾਅ ਨੂੰ ਘਟਾ ਸਕਦੀ ਹੈ ਤੇ ਸਾਡੀ ਇਕਾਗਰਤਾ ਨੂੰ ਵਧਾ ਸਕਦੀ ਹੈ। ਚੁੱਪ ਸਾਨੂੰ ਵਧੇਰੇ ਧਿਆਨ ਨਾਲ ਸੁਣਨ, ਪ੍ਰਭਾਵਸ਼ਾਲੀ ਢੰਗ ਨਾਲ ਸੰਚਾਰ ਕਰਨ ਤੇ ਪੂਰੇ ਧਿਆਨ ਨਾਲ ਕੰਮ ਕਰਨ ਵਿੱਚ ਮਦਦ ਕਰਦੀ ਹੈ। ਚੁੱਪ ਸਾਨੂੰ ਵਧੇਰੇ ਖੁਸ਼ ਤੇ ਸਿਹਤਮੰਦ ਬਣਾ ਸਕਦੀ ਹੈ। ਜਦੋਂ ਅਸੀਂ ਗੱਲਾਂ ਕਰਦੇ ਹਾਂ ਤਾਂ ਸਾਡਾ ਮਨ ਇਹ ਸੋਚਣ ਵਿੱਚ ਰੁੱਝਿਆ ਹੁੰਦਾ ਹੈ ਕਿ ਅਸੀਂ ਕੀ ਬੋਲੀਏ, ਪਰ ਜਦੋਂ ਅਸੀਂ ਬੋਲਣਾ ਬੰਦ ਕਰ ਦਿੰਦੇ ਹਾਂ ਤੇ ਚੁੱਪ ਰਹਿੰਦੇ ਹਾਂ ਤਾਂ ਸਾਡਾ ਮਨ ਸ਼ਾਂਤ ਹੋਣ ਲੱਗਦਾ ਹੈ। ਇਹ ਥੋੜ੍ਹੀ ਦੇਰ ਲਈ ਅੰਦਰੇ ਅੰਦਰ ਬਹਿਸ ਜ਼ਰੂਰ ਕਰਦਾ ਰਹਿੰਦਾ, ਪਰ ਜੇਕਰ ਅਸੀਂ ਉਹਨਾਂ ਵਿਚਾਰਾਂ ਨੂੰ ਸ਼ਬਦਾਂ ਵਿੱਚ ਨਹੀਂ ਬਦਲਦੇ ਤਾਂ ਸਾਡਾ ਮਨ ਅੰਤ ਵਿੱਚ ਸ਼ਾਂਤ ਹੋ ਹੀ ਜਾਂਦਾ ਹੈ ਤੇ ਅਸੀਂ ਸ਼ਾਂਤੀ ਤੇ ਸਥਿਰਤਾ ਮਹਿਸੂਸ ਕਰਨਾ ਸ਼ੁਰੂ ਕਰ ਦਿੰਦੇ ਹਾਂ। ਸਾਡੇ ਅੱਜ ਦੇ ਵਿਅਸਤ ਸੰਸਾਰ ਵਿੱਚ ਕਿਸੇ ਲਈ ਵੀ ਲੰਬੇ ਸਮੇਂ ਲਈ ਚੁੱਪ ਰਹਿਣਾ ਮੁਸ਼ਕਲ ਹੈ, ਪਰ ਮੈਂ ਤੁਹਾਨੂੰ ਫਿਰ ਵੀ ਚੁੱਪ ਰਹਿਣ ਲਈ ਹਰ ਰੋਜ਼ ਦੋ ਘੰਟੇ ਦਾ ਸਮਾਂ ਕੱਢਣ ਦਾ ਸੁਝਾਅ ਦਿੰਦਾ। ਇਹ ਤੁਹਾਡੇ ਜੀਵਨ ਵਿੱਚ ਸੱਚਮੁੱਚ ਸਕਾਰਾਤਮਕ ਫਰਕ ਲਿਆ ਸਕਦਾ ਹੈ। ਇਸ ਲਈ ਜਦੋਂ ਵੀ ਤੁਸੀਂ ਆਪਣੀ ਰੋਜ਼ਾਨਾ ਰੂਟੀਨ ਵਿੱਚ ਕੁਝ ਖਾਲੀ ਸਮਾਂ ਪਾਉਂਦੇ ਹੋ, ਇਸ ਨੂੰ ਚੁੱਪ ਵਿੱਚ ਬਿਤਾਉਣ ਦੀ ਕੋਸ਼ਿਸ਼ ਕਰੋ। ਚੁੱਪ ਨੂੰ ਇੱਕ ਡੂੰਘੀ ਨੀਂਦ ਦੀ ਤਰ੍ਹਾਂ ਜਾਣੋ ਜੋ ਸਾਡੀ ਬੁੱਧੀ ਨੂੰ ਪੋਸ਼ਣ ਦਿੰਦੀ ਹੈ। ਸੋ ਦੋਸਤੋ, ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi Alfaaz ਦੇ ਨਾਲ ਤੇ ਆਪਣਾ ਖਿਆਲ ਰੱਖੋ। ਧੰਨਵਾਦ।